ਇੱਕ ਹੋਰ ਬੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਐਸ ਬੀ ਆਈ ਬੈਂਕ ਦੇ ਅਧਿਕਾਰੀ ਵੱਲੋਂ ਵਿਸ਼ਵਾਸ ਬਣਾ ਕੇ ਲੋਕਾਂ ਦੇ ਨਾਲ ਲੱਖਾਂ ਕਰੋੜਾਂ ਦੀ ਠੱਗੀ ਮਾਰ ਕੇ ਅਮਿਤ ਕੁਮਾਰ ਦਾ ਆਦਮੀ ਕਲਰਕ ਦੇ ਬਤੌਰ ਤੇ ਸਰਵਿਸ ਕਰ ਰਿਹਾ ਸੀ ਤੇ ਲੱਖਾਂ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਕੇ ਫਰਾਰ ਹੋਇਆ ਅਤੇ ਜਦੋਂ ਬੈਂਕ ਦੇ ਵਿੱਚ ਲੋਕ ਆਪਣੇ ਖਾਤੇ ਚੈੱਕ ਕਰਾਉਣ ਪਹੁੰਚੇ, ਆਓ ਦੇਖਦੇ ਹਾਂ ਉਹ ਕੀ ਕਹਿੰਦੇ ਆ ਉਹਨਾਂ ਦੇ ਜ਼ਬਾਨੋਂ। ਤੁਸੀਂ ਦੇਖ ਰਹੇ ਹੋ K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਲੱਖ ਐਫਡੀਆਂ ਦਾ ਹੋ ਗਿਆ, ਢਾਈ ਲੱਖ ਲਿਮਟ ਚੋਂ ਹੋ ਗਿਆ।
ਸੱਠ ਹਜ਼ਾਰ ਸੇਮ ਖਾਤੇ ਸੀ ਜੀ। ਹਾਂਜੀ, ਸੱਠ ਹਜ਼ਾਰ ਰੁਪਇਆ ਸੇਮੀ ਖਾਤਾ ਸੀ ਜੀ।
ਭੈਣ ਜੀ, ਕੁੱਲ ਕਿੰਨੇ ਪੈਸੇ ਦਾ ਨੁਕਸਾਨ ਹੋਇਆ?
ਕੁੱਲ ਸਾਡਾ
ਪੱਚੀ ਲੱਖ ਦਾ ਹੋ ਗਿਆ ਜੀ ਤਕਰੀਬਨ।
ਜਸਵਿੰਦਰ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਨਾਲ ਔਰ ਕਿੰਨੀ ਰਕਮ ਸੀ ਤੁਹਾਡੀ?
ਸਾਡੇ ਜੀ ਮੇਰੇ ਬ੍ਰਦਰ ਦੀ ਵਾਈਫ ਦੇ ਨਾਂ ਤੇ ਪੰਦਰਾਂ ਇੱਕ ਪੱਚੀ ਨੂੰ ਪੰਦਰਾਂ ਇੱਕ ਪੱਚੀ ਨੂੰ ਨੌ ਨੌ ਲੱਖ ਦੀਆਂ ਦੋ ਐਫ ਡੀਆਂ, ਇੱਕ ਅੱਠ ਲੱਖ ਦੀ ਕਰਵਾਈ ਸੀਗੀ ਤੇ ਖਾਤੇ 'ਚ ਉਹਦੇ ਬੈਲੈਂਸ ਸੀ ਉਹਦੇ ਸਤਾਈ ਲੱਖ ਰੁਪਏ, ਜਿਹੜੀਆਂ ਕਿ ਉਹ ਐਫ ਡੀਆਂ ਅੱਜ ਜਦੋਂ ਚੈੱਕ ਕਰਵਾਇਆ ਕੱਲ੍ਹ ਤਾਂ ਉਹ ਫੇਕ ਪਈਆਂ।
ਕਿ ਕੁੱਲ ਤੁਹਾਡੀ ਕਿੰਨੀ ਰਕਮ ਸੀਗੀ?
ਅਠਾਰਾਂ ਲੱਖ ਰੁਪਇਆ ਮਾਤਾ ਦੀ ਜਿਹੜੀ ਲਿਮਟ ਅਸੀਂ ਇੱਕੀ ਤੋਂ ਉਹਨੂੰ ਕਲੀਅਰ ਕਰਤਾ ਸੀ, ਉਹਨੂੰ ਅਠਾਰਾਂ ਦੀ ਅਠਾਰਾਂ ਲੱਖ ਰੁਪਇਆ ਮਾਤਾ ਉਸ ਤੋਂ ਬਾਅਦ ਬੈਂਕ ਨਹੀਂ ਆਈ। ਅਠਾਰਾਂ ਦੀ ਅਠਾਰਾਂ ਲੱਖ ਰੁਪਇਆ ਉਹ ਲਿਮਟ ਜਿਹੜੀ ਤੇ ਉਹ ਕਦੇ ਕਿਸੇ ਦੇ ਨਾਂ ਐਂਟਰੀ ਪਾ, ਕਦੇ ਕਿਸੇ ਦੇ ਨਾਂ ਐਂਟਰੀਆਂ ਹੀ ਪਤਾ ਨਹੀਂ ਕਿੰਨੀਆਂ ਕਰ ਜਿਹੜੀਆਂ ਉਹ ਇੱਕ ਦੂਜੇ ਦੇ ਖਾਤੇ 'ਚ ਘੁਮਾ ਕੇ।
ਮਤਲਬ ਇਹ ਕਹਿ ਸਕਦੇ ਆ ਵੀ ਗਲਤ ਐਂਟਰੀਆਂ ਪਾ ਕੇ ਤੇ ਪੈਸੇ ਕਢਵਾਏ ਗਏ।
ਲਿਮਟ ਕਰਵਾ।
ਕੀ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਦਿੱਤੀ ਹੈ?
ਕੰਪਲੇਂਟ ਦਿੰਦੇ ਆ ਜੀ, ਬਸ ਹੁਣ ਕੀ ਨਾਮ ਸੀ? ਡਿਟੇਲ ਦਿਓ ਅਸੀਂ ਸਾਰੀ ਉਹਨੂੰ ਟੋਕਦੇ ਆ ਵੀ ਕਿਵੇਂ ਕਿਵੇਂ ਕੀਤਾ ਉਹਦੀ ਕੰਪਲੇਂਟ ਕਰਦੇ।
ਅੱਛਾ, ਟੋਟਲ ਅਠਾਰਾਂ ਲੱਖ ਬਣਦਾ ਤੁਹਾਡਾ?
ਅਠਾਰਾਂ ਲੱਖ ਰੁਪਇਆ ਮਾਤਾ ਦੇ ਖਾਤੇ 'ਚ, ਲੱਖ ਰੁਪਇਆ ਮਨਜੀਤ, ਤੇ ਦਸ ਲੱਖ ਰੁਪਇਆ ਮੇਰੇ ਖੁਦ ਦੀ ਲਿਮਟ ਦੇ।
ਤੇ ਦੂਜਾ ਕੁੱਲ ਕਿੰਨਾ ਹੋ ਗਿਆ? ਕੁੱਲ ਕਿੰਨਾ ਹੋ ਗਿਆ?
ਕੁੱਲ ਛਪੰਜਾ ਲੱਖ ਕਰੀਬ।
ਪੈਸੇ ਤਾਂ ਵਿਚਾਰਿਆਂ ਦੀ ਜ਼ਮੀਨ ਵੇਚੀ ਸੀ, ਕਈਆਂ ਦੀਆਂ ਲਿਫਟਾਂ ਬਣਾਈਆਂ ਸੀ, ਜ਼ਮੀਨ ਬਣੀ ਨਹੀਂ। ਅਗਲਾ ਕਹਿੰਦਾ ਚਲੋ ਵੀ ਇਹਦਾ ਵਿਆਜ ਚੰਗਾ, ਆਪਣੇ ਪੈਸੇ ਪਏ ਰਹਿਣ ਦੇ, ਸੇਫ ਆ। ਇਹ ਬੰਦਾ ਜਿਹੜਾ ਪੈਸੇ ਲੈ ਕੇ ਗਿਆ ਕੱਢ ਕੇ, ਇਹ ਹਰੇਕ ਨਾਲ ਇੰਨਾ ਮੋਹ ਪਿਆਰੇ ਨੇ ਬਣਾ ਲਿਆ। ਜਿਹੜੇ ਪੰਜਾਬੀ ਆ ਇਹ ਬਹੁਤ ਭੋਲੇ ਆ।
ਕੀ ਨਾਮ ਹੈ ਉਹਨਾਂ ਦਾ, ਕੀ ਪਤਾ ਹੈ ਜੀ?
ਉਹਦਾ ਨਾਂ ਯਾਰ ਅਮਿਤ। ਅਮਿਤ।
ਉਹ ਕਿਹੜੀ ਪੋਸਟ ਤੇ ਸੀਗੇ?
ਉਹ ਯਾਰ ਪੋਸਟ ਤਾਂ ਇੱਧਰ ਗੁੱਟ ਤੇ ਬਹਿੰਦਾ ਸੀਗਾ, ਜਿਵੇਂ ਲੋਕਾਂ ਦੀ ਕੋਈ ਕਰਨੀ ਆ। ਪਹਿਲੀ ਗੱਲੋਂ ਤਾਂ ਇਹਦੇ ਚ ਮੈਨੇਜਰ ਦਾ ਵੀ ਹੱਥ ਆ, ਮੈਨੇਜਰ ਤੋਂ ਬਿਨਾਂ ਪੈਸੇ ਨਹੀਂ ਨਿਕਲਦੇ। ਦੂਜਾ ਨੰਬਰ ਜਿਹੜਾ ਕੈਸ਼ੀਅਰ ਆ, ਅੱਜ ਕੱਲ ਆਪਾਂ ਬੈਂਕਾਂ 'ਚ ਜਾਂਦੇ ਆ, ਕੈਸ਼ੀਅਰ ਨੂੰ ਚੈੱਕ ਦਿੰਨੇ ਆ, ਪੈਸੇ ਕਢਾਉਂਦੇ ਆ, ਹੋਰ ਬੰਦਾ ਬੈਂਕ ਦਾ ਕੋਈ ਵੀ ਮੁਲਾਜ਼ਮ ਪੈਸੇ ਨਹੀਂ ਦੇ ਸਕਦਾ ਗਾ।
ਤੇ ਕੋਈ ਤੁਹਾਡੇ ਵੀ ਸੀਗੇ ਪੇਮੈਂਟ ਜਾਂ ਕੋਈ?
ਮੇਰੇ ਪੇਮੈਂਟ ਸੀਗੀ, ਮੈਂ ਚੰਡੀਗੜ੍ਹ ਗਿਆ, ਮੈਂ ਰਾਤ ਆਇਆ, ਮੈਂ ਹੁਣ ਆਪਦੀ ਚੈੱਕ ਕਰਾਉਣਾ ਵੀ ਮੇਰੇ ਨਿਕਲੇ ਆ ਕਿ ਨਹੀਂ ਨਿਕਲੇ। ਮੈਂ ਐਵੇਂ ਹੁਣ ਕਹਿ ਦਿਆਂ ਵੀ ਮੇਰੇ ਨਿਕਲ ਗਏ ਆ, ਜਦੋਂ ਲੋਕਾਂ ਦੇ ਸਾਡੇ ਸਾਰਿਆਂ ਦੇ ਹੀ ਨਿਕਲ ਗਏ।
ਹਾਂਜੀ।
ਪਰ ਮੈਂ ਨਾ ਤਾਂ ਮੇਰੇ ਐਪ ਚੱਲਦੀ ਫੋਨ ਤੇ।
ਹਾਂਜੀ।
ਮੈਂ ਹੁਣ ਵੇਖੂੰਗਾ।